ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਜਿਹੜਾ ਆਪਾਂ ਵਾਹਣ ਲੈ ਕੇ ਆਏ ਬਾਈ ਜੀ, ਸਿਰਫ 4 ਲੱਖ ਰੁਪਏ ਨੂੰ ਵਾਹਣ ਦੇਣਾ ਬਾਈ ਜੀ। ਸਹੂਲਤਾਂ ਵਾਹਣ ਵਿੱਚ ਮੱਛੀ ਮੋਟਰਾਂ ਵਿੱਚ ਡੱਗ ਬਣਿਆ, ਪੱਧਰ ਜ਼ਮੀਨ, ਕਣਕ ਬੀਜੀ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹੋ, ਟੌਪ ਦੀ ਫਸਲ ਖੜੀ ਹੈ ਜੀ। ਸਾਰੀ ਵੀਡੀਓ, ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਤੁਹਾਨੂੰ ਨੰਬਰ, ਏਰੀਆ, ਰੇਟ ਮੈਂ ਦੱਸ ਹੀ ਦਿੱਤਾ, ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇ ਦਿਆਂਗੇ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਪਲਾਟ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ, ਕਿਸੇ ਜ਼ਮੀਨ ਦੇ ਟੁਕੜੇ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਵਾਉਣ ਲਈ ਸਾਡਾ WhatsApp number ਹੈ ਜਿਹੜਾ ਸਕਰੀਨ ਉੱਪਰ ਚੱਲ ਰਿਹਾ ਜੀ, 9877988446। ਦਿੱਤੇ ਨੰਬਰ ਤੇ ਸਾਨੂੰ 7-8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਹੈ, ਫੋਨ ਨੂੰ ਟੇਢਾ ਕਰਕੇ ਸਾਰਾ ਕੁਝ ਦਿਖਾ ਕੇ। ਜੇ ਘਰ ਦੀ ਵੀਡੀਓ ਭੇਜ ਰਹੇ ਹੋ ਤਾਂ ਘਰ ਸਾਰਾ ਵਿੱਚੋਂ ਅੰਦਰੋਂ ਬਾਹਰੋਂ ਦਿਖਾ ਕੇ, ਗਲੀ ਗੁਲੀ ਸਾਰਾ ਕੁਝ ਦਿਖਾਉਣਾ ਜੀ। ਜੇ ਜ਼ਮੀਨ ਦੀ ਵੀਡੀਓ ਭੇਜ ਰਹੇ ਹੋ ਤਾਂ ਜ਼ਮੀਨ ਦੀ ਵੀਡੀਓ, ਮੌਕੇ ਦੀ ਫਸਲ ਦੀ ਵੀਡੀਓ, ਮੋਟਰ ਲੱਗੀ ਹੈ, ਰਾਹ ਪਹੀ ਦੀ, ਸਭ ਕਾਸੇ ਦੀ ਵੀਡੀਓ ਬਣਾ ਕੇ ਸਾਡੇ ਨਾਲ ਸ਼ੇਅਰ ਕਰਨੀ ਹੈ ਜੀ। ਉਦੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਅਸੀਂ ਆਪਦੇ ਚੈਨਲਾਂ ਤੇ ਚਲਾ ਦਿਆਂਗੇ ਜੀ। ਤੁਹਾਡੀ ad Instagram, Facebook page, YouTube ਉੱਪਰ ਰਨ ਕਰ ਦਿੱਤੀ ਜਾਊਗੀ ਜੀ। ਠੀਕ ਹੈ ਜੀ। ਸੋ ਆਪਾਂ ਜ਼ਿਆਦਾ ਸਮਾਂ ਲੈਂਦੇ ਨਹੀਂ, ਤੁਹਾਡਾ ਵੀਡੀਓ ਵੱਲ ਵੱਧਦੇ ਹਾਂ ਜੀ। ਤੇ ਟੋਟਲ 50 ਵਿੱਘੇ ਜ਼ਮੀਨ ਵਿਕਾਊ ਲੈ ਕੇ ਆਏ ਜੀ। ਟੋਟਲ 50 ਵਿੱਘੇ ਜ਼ਮੀਨ ਆਪਾਂ ਤੁਹਾਡੇ ਲਈ ਵਿਕਾਊ ਲੈ ਕੇ ਆਏ ਹਾਂ ਜੀ। ਵਿੱਚ ਮੋਟਰ ਲੱਗੀਆਂ ਹੋਈਆਂ ਨੇ ਜੀ, ਮੱਛੀ ਮੋਟਰਾਂ ਦਾ ਸਾਰਾ ਹਨਾ, ਪਾਣੀ ਦਾ ਵਧੀਆ ਪ੍ਰਬੰਧ ਵਾਹਣ ਦੇ ਵਿੱਚ ਹੋਇਆ ਜੀ। ਤੇ ਇੱਕ ਵਾਹਣ ਦੇ ਵਿੱਚ ਡੱਗ ਬਣਿਆ ਹੋਇਆ ਬਾਈ ਜੀ, ਤੇ ਸਾਰਾ ਕੁਝ ਪਾਣੀ ਦੀ ਤਾਂ ਕੋਈ ਕਮੀ ਨਹੀਂ ਵਾਹਣ ਦੇ ਵਿੱਚ, ਓਕੇ ਦੀ ਰਿਪੋਰਟ ਫਸਲ ਖੜੀ ਹੈ ਜੀ। ਸਾਰਾ ਕੁਝ ਵਾਹਣ ਦੇ ਵਿੱਚ ਵਧੀਆ ਹੁੰਦਾ ਜੀ। ਤੇ ਪ੍ਰਾਈਸ ਮੈਂ ਤੁਹਾਨੂੰ ਸਟਾਰਟਿੰਗ ਵਿੱਚ ਵੀ ਦੱਸਿਆ ਸੀ ਬਾਈ ਜੀ, 4 ਲੱਖ ਪਰ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਇਹ ਸੇਲ ਕਰ ਰਹੇ ਨੇ। 4 ਲੱਖ ਪਰ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਇਹਨਾਂ ਨੇ ਵੇਚਣੀ ਹੈ। ਵਧੀਆ ਜ਼ਮੀਨ ਹੈ ਬਾਈ ਜੀ, ਪੱਧਰ ਸਾਰਾ ਵਾਹਣ ਪੱਧਰ ਮਿਲੂਗਾ, ਕੋਈ ਉੱਚਾ ਨੀਵਾਂ ਵਾਹਣ ਨਹੀਂ ਮਿਲਣਾ ਬਾਈ ਜੀ। ਜ਼ੀਰੋ ਲੈਵਲ ਵਾਹਣ ਕਰਿਆ ਹੋਇਆ, ਇੱਕ ਨੰਬਰ ਵਾਹਣ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਰਾਹ ਪਹੀ ਦਾ ਬਾਈ ਜੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਰੌਲਾ ਨਹੀਂ, ਵੱਟ ਬੰਨੇ ਦਾ ਕਿਸੇ ਨਾਲ ਰੌਲਾ ਨਹੀਂ। ਪਾਣੀ ਦੀਆਂ ਜਿਹੜੀਆਂ ਮੋਟਰਾਂ ਨੇ ਬਾਈ ਜੀ, ਉਹਨਾਂ ਵਿੱਚ ਕਿਸੇ ਨੂੰ ਹਿੱਸਾ ਪੱਤੀ ਨਹੀਂ ਦੇਣੀ ਤੁਸੀਂ। ਕੱਲਿਆਂ ਦੀਆਂ ਤੁਹਾਨੂੰ ਮੋਟਰਾਂ ਦੇਖਣਗੀਆਂ ਬਾਈ ਜੀ, ਕੱਲਿਆਂ ਨੂੰ ਨਰੋਲ ਰਸਤਾ ਦੇਖਣ ਨੂੰ ਮਿਲੂਗਾ, ਵਧੀਆ ਰਸਤਾ ਵਧੀਆ ਹਨਾ, ਤੇ ਸਾਰਾ ਵਾਹਣ ਵਧੀਆ ਓਕੇ ਰਿਪੋਰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਪਾਣੀ ਵਾਲੇ ਡੱਗ ਦਾ ਬਾਈ ਜੀ ਬਹੁਤ ਫਾਇਦਾ, ਉੱਥੇ ਤੁਸੀਂ ਮੱਛੀ ਪਾਲਣ ਕਰਨਾ ਜਾਂ ਕੋਈ ਆਪਦੀ ਜ਼ਮੀਨ 'ਚ ਹਨਾ ਕੋਈ ਲਾਈਟ ਪਾਣੀ ਨਹੀਂ ਹੁੰਦਾ ਤਾਂ ਪਾਣੀ ਚੱਕ ਕੇ ਲਾਉਣਾ ਤੁਸੀਂ ਤੇ ਜ਼ਮੀਨ ਨੂੰ ਹਨਾ, ਤੇ ਉਹ ਵੀ ਕਰ ਸਕਦੇ ਹੋ ਬਾਈ ਜੀ। ਬਣਿਆ ਬਣਾਇਆ ਡੱਗ ਤੁਹਾਨੂੰ ਜ਼ਮੀਨ ਦੇ ਵਿੱਚ ਦੇਖਣ ਨੂੰ ਮਿਲ ਜੂਗਾ ਜੀ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਹੈਗਾ ਜੀ ਦਾਇਤਰਾ ਕਲਾਇਤ, ਰਾਜਸਥਾਨ ਦੇ ਵਿੱਚ ਜੀ। ਰੇਲਵੇ ਸਟੇਸ਼ਨ ਤੋਂ 2 ਕਿਲੋਮੀਟਰ ਦੀ ਦੂਰੀ ਦੇ ਉੱਪਰ ਤੁਹਾਨੂੰ ਇਹ ਵਾਹਣ ਦੇਖਣ ਨੂੰ ਮਿਲ ਜੂਗਾ ਜੀ। ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਚਲਵਾ ਦਿੰਦੇ ਆ ਜੀ। ਇਹ ਨੰਬਰ ਹੈ ਜੀ, ਇਹ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਇਹਨਾਂ ਨੰਬਰ ਦੇ ਉੱਤੇ ਤੁਸੀਂ ਸੌਦਾ ਕਰ ਸਕਦੇ ਹੋ। ਜਾ ਕੇ ਜ਼ਮੀਨ ਚੈੱਕ ਕਰਨੀ ਹੈ ਬਾਈ ਜੀ, ਨੰਬਰ ਸਾਰਾ ਕੁਝ ਤੁਹਾਨੂੰ ਦੱਸਤਾ ਜੀ। ਜਿਹੜੇ ਜਿਹੜੇ ਚੀਜ਼ਾਂ ਦੱਸੀਆਂ ਗਈਆਂ ਬਾਈ ਜੀ ਪ੍ਰੋਪਰ ਤੁਹਾਨੂੰ ਉੱਥੇ ਇਦਾਂ ਹੀ ਦੇਖਣ ਨੂੰ ਮਿਲ ਜਾਣਗੀਆਂ। ਨਾ ਹੀ ਤਾਂ ਕੋਈ ਰੇਟ ਦੇ ਵਿੱਚ ਵਾਧਾ ਹੋਵੇ ਬਾਈ ਜੀ, ਇੱਕ ਮਹੀਨੇ ਤੱਕ ਇਹੀ ਰੇਟ ਰਹੂਗਾ, ਕਿਉਂਕਿ ਜ਼ਮੀਨਾਂ ਦਾ ਰੇਟ ਬਾਈ ਜੀ ਬਹੁਤ ਤੇਜ਼ੀ ਨਾਲ ਵਾਧੇ ਘਟਦੇ ਨੇ। ਇਸ ਕਰਕੇ ਜਿਹੜਾ ਇਹ ਵੀਡੀਓ ਦੀ ਡੇਟ ਤੋਂ ਇੱਕ ਮਹੀਨੇ ਤੱਕ ਇਹ ਰੇਟ ਮਿਲੂਗਾ ਜੀ। ਠੀਕ ਹੈ ਜੀ। ਤੇ ਚੈਨਲਾਂ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਦਾਂ ਹੀ ਪਿਆਰ ਬਣਾਈ ਰੱਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਇਦਾਂ ਦੀ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਬੈਲ ਆਈਕਨ ਜ਼ਰੂਰ ਦੱਬ ਲਿਓ।
ਤੇ ਕਮੈਂਟਾਂ ਵਿੱਚ ਜਰੂਰ ਦੱਸਿਓ ਬਾਈ ਜੀ, ਤੁਹਾਨੂੰ ਕਹੀ ਜੀ ਵੀਡੀਓ ਚਾਹੀਦੀ ਹੈ, ਕਿਹੜੇ ਇਲਾਕੇ 'ਚ ਤੁਹਾਨੂੰ ਕਹੀ ਜੀ ਜ਼ਮੀਨ ਚਾਹੀਦੀ ਹੈ, ਕਮੈਂਟਾਂ ਵਿੱਚ ਜਰੂਰ ਦੱਸ ਦਿਓ। ਜੇਕਰ ਕਿਸੇ ਵੀਰ ਨੂੰ ਕੋਈ ਘਰ ਪਲਾਟ ਦੀ, ਕੋਈ ਸਸਤੇ ਘਰ ਦੀ ਲੋੜ ਹੈ ਹਨਾ ਕੋਈ ਭੈਣ ਨੂੰ, ਤਾਂ ਉਹ ਵੀ ਕਮੈਂਟਾਂ ਵਿੱਚ ਜਰੂਰ ਦੱਸਿਓ, ਅਸੀਂ ਤੁਹਾਡੀ ਰਿਕੁਆਇਰਮੈਂਟ ਜਰੂਰ ਫੁੱਲਫਿਲ ਕਰਾਂਗੇ ਜੀ। ਤੇ ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਵਧੀਆ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨੇ, ਦਿਓ ਇਜਾਜ਼ਤ, ਧੰਨਵਾਦ।